ਦੇਖੋ, ਜਿਹੜਾ ਕੱਲ ਪਹਿਲਗਾਮ ਦੇ ਕੋਲ ਉਹ ਧਰਤੀ ਤੇ ਸਵਰਗ ਤੇ ਨਰਕ ਵਰਤਿਆ ਨਾ, ਉਹਦਾ ਮੈਂ ਕਹਿੰਦਾ ਕਿ ਸ਼ਬਦ ਹੀ ਹੈ ਨਹੀਂ ਜਿਹਦੇ ਨਾਲ ਉਹਦੇ ਨਿੰਦਿਆ ਕੀਤੀ ਜਾਵੇ। 28 ਜਵਾਨ ਔਰਤਾਂ ਵਿਧਵਾ ਹੋ ਗਈਆਂ। ਇਹ ਹਮਲਾ ਦੇਸ਼ ਤੇ ਹੋਇਆ ਇੱਕ ਤਰ੍ਹਾਂ ਦਾ। ਮੈਂ ਸਮਝਦਾ ਕਿ ਇਸ ਵੇਲੇ ਸਮਾਂ ਨਹੀਂ ਕਿ ਕਿਸੇ ਵਿੱਚ ਕਮੀ ਕੱਢੀ ਜਾਵੇ, ਪਰ ਕਿਤੇ ਨਾ ਕਿਤੇ ਇੰਟੈਲੀਜੈਂਸ ਫੇਲਰ ਜ਼ਰੂਰ ਆ, ਜਿਹੜੇ ਇਸ ਗੱਲ ਦਾ ਅੰਦਾਜ਼ਾ ਹੀ ਨਹੀਂ ਲਾ ਸਕੇ ਕਿ ਇੱਥੋਂ ਹਮਲਾ ਹੋ ਸਕਦਾ। ਸਰਕਾਰ ਨੂੰ, ਦੇਸ਼ ਦੀ ਨੂੰ ਵੀ ਤੇ ਕਸ਼ਮੀਰ ਦੀ ਨੂੰ ਵੀ, ਜੇ ਦੇਸ਼ ਦੀ ਇਕਨੋਮੀ ਬਚਾਉਣੀ ਹੈ, ਜੇ ਦੇਸ਼ ਦੇ ਹਾਲਾਤ ਮਾਮੂਲ ਦੇ ਮੁਤਾਬਕ ਰੱਖਣੇ ਹੈ, ਤਾਂ ਕੰਟਰੀ ਵਿੱਚ ਸੁਰੱਖਿਆ ਜ਼ਰੂਰ ਦੇਣੀ ਪਊਗੀ। ਅੱਜ ਦੀ ਸਥਿਤੀ ਤੱਕ ਇਹ ਹਾਲਤ ਹੈ ਕਿ ਜਦ ਵੀ ਟੈਰੋਰਿਸਟ ਸਟ੍ਰਾਈਕ ਕਰਨਾ ਚਾਹੁੰਦੇ, ਉਹ ਆਪਣੀ ਵਿਲ ਤੇ ਕਰਦੇ ਨੇ, ਭਾਵੇਂ ਉਹ ਗੱਲ ਨਕਸਲਾਈਟਾਂ ਦੀ ਹੋਵੇ, ਭਾਵੇਂ ਉਹ ਗੱਲ ਬੰਬੇ ਦੀ ਹੋਵੇ, ਭਾਵੇਂ ਉਹ ਪੁਲਵਾਮੇ ਦੀ ਹੋਵੇ ਤੇ ਭਾਵੇਂ ਕੱਲ ਪਹਿਲਗਾਮ ਦੀ ਹੋਵੇ। ShiromaniAkaliDal ਇਸ ਹਮਲੇ ਦੀ ਬਹੁਤ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜੰਮੂ ਕਸ਼ਮੀਰ ਦੀ ਸਰਕਾਰ ਨੇ 10-10 ਲੱਖ ਰੁਪਇਆ ਮਰਨ ਵਾਲਿਆਂ ਨੂੰ ਕੰਪਨਸੇਸ਼ਨ ਦਿੱਤੀ ਹੈ, ਕੋਝਾ ਮਜ਼ਾਕ ਨਾ ਕਰਨ। ਜੇ ਸਰਕਾਰ ਨੇ ਕੰਪਨਸੇਸ਼ਨ ਦੇਣੀ ਆ ਤਾਂ ਘੱਟੋ ਘੱਟ 1-1 ਕਰੋੜ ਰੁਪਇਆ ਜਿਹੜੀਆਂ ਕੀਮਤੀ ਜਾਨਾਂ ਉੱਥੇ ਗਈਆਂ ਉਹਨਾਂ ਨੂੰ ਕੰਪਨਸੇਸ਼ਨ ਦੇਣ ਤੇ ਜਿਹੜੇ ਇੰਜਰ ਹੋਏ ਨੇ ਉਹਨਾਂ ਨੂੰ 10-10 ਲੱਖ ਦੇਣ ਤੇ ਸਾਰੇ ਕੌਮਾਂ ਨੂੰ, ਸਾਰਿਆਂ ਲੋਕਾਂ ਨੂੰ, ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਅੱਤਵਾਦ ਦੇ ਉਲਟ ਲੜਾਈ ਲੜੀ ਜਾਊਗੀ। ਜੇ ਇਕੱਲੀ ਸਰਕਾਰ ਕਹੇ ਉਹ ਲੜ ਸਕਦੀ ਹੈ, ਨਹੀਂ ਲੜ ਸਕਦੀ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ, ਅੱਜ ਅਸੀਂ ਲੁਧਿਆਣੇ, ਇਹਦੇ ਜੋ ਪੋਲੀਟੀਕਲ ਨਾ ਲਿਆ ਜਾਵੇ ਕਿ ਪਤਾ ਨਹੀਂ Ludhiana ਵੈਸਟ ਦੀ ਚੋਣ ਕਰਕੇ ਕਰ ਰਹੇ ਆ। ShiromaniAkaliDal ਨੇ ਜਦ ਵੀ ਮਨੁੱਖਤਾ ਤੇ ਹਮਲਾ ਹੋਇਆ, ਉਹ ਅੱਗੇ ਹੋ ਕੇ ਉਹਦਾ ਵਿਰੋਧ ਕੀਤਾ। ਅੱਜ ਵੀ ਉਸ ਵਿਰੋਧ ਦੇ ਤੌਰ ਤੇ ਦੇਸ਼ ਵਿੱਚ ਅਮਨ ਤੇ ਸ਼ਾਂਤੀ ਲਈ, Punjab 'ਚ ਆਪਸੀ ਭਾਈਚਾਰੇ ਦਾ ਪ੍ਰਤੀਕ ਦੇ ਤੌਰ ਤੇ ਇਹ CandleMarch ਇੱਥੋਂ ਕੱਢ ਰਹੇ ਆ।
ਇਹ ਕਿੱਥੇ ਤੋਂ ਕਿੱਥੇ ਤੱਕ ਕੱਢਿਆ ਜਾ ਰਿਹਾ ਜੀ?
ਇੱਥੋਂ ਤੋਂ ਕੁਮਾਰ ਮੰਡੀ ਚੌਕ ਤੱਕ ਜੀ।
ਗੁਰਦੁਆਰਾ ਤੱਕ ਕਰਾਂਗੇ।
ਇੱਕ ਮਿੰਟ, ਇੱਕ ਮਿੰਟ।
ਲੋ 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 ਸਰ, ਲੋ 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 ਸਰ।
ਮੋਮਬੱਤੀਆਂ ਜਗਾ ਲਓ, ਮੋਮਬੱਤੀਆਂ।
ਦੇਖੋ,
CandleMarch ਕੱਢਿਆ ਜਾ ਰਿਹਾ, ਕਿੱਥੋਂ ਸਟਾਰਟ ਕਰਕੇ ਕਿੱਥੇ?
ਅੱਜ ਦਾ ਜੋ CandleMarch ਸਟਾਰਟ ਕੀਤਾ ਜਾ ਰਿਹਾ ਹੈ, ਉਹ ਆਰਤੀ ਚੌਂਕ ਤੋਂ ਲੈ ਕੇ ਮਾਈ ਨੰਦ ਕੌਰ ਦੇ ਗੁਰਦੁਆਰਾ ਸਾਹਿਬ ਕਰਿਆ ਸਾਹਿਬ, ਉੱਥੇ ਤੱਕ ਪੈਦਲ ਮਾਰਚ ਕੱਢਿਆ ਜਾ ਰਿਹਾ ShiromaniAkaliDal ਦੇ ਜੁਝਾਰੂ ਵਰਕਰਾਂ ਵੱਲੋਂ। ਸਭ ਤੋਂ ਵੱਡੀ ਗੱਲ ਹੈ, ਇਹ ਮਨੁੱਖਤਾ ਦਾ ਖੂਨ ਹੈ, ਸਾਡੇ ਮਨੁੱਖੀ ਅਧਿਕਾਰਾਂ ਦਾ ਖੂਨ ਹੈ, ਕਿਉਂਕਿ ਜੇ ਇੰਟੈਲੀਜੈਂਸ ਫੇਲੀਅਰ ਹੋਇਆ ਤਾਂ ਕਿਤੇ ਨਾ ਕਿਤੇ ਸਰਕਾਰ ਦਾ ਫੇਲੀਅਰ ਵੀ ਹੈ। ਜੇ ਸਰਕਾਰ ਦਾ ਫੇਲੀਅਰ ਹੈਗਾ, ਇਹਦਾ ਮਤਲਬ ਜਿੰਨੀਆਂ ਜਾਨਾਂ ਗਈਆਂ ਨੇ, ਮੈਂ ਵੀਡੀਓ ਦੇਖਦਾ ਪਿਆ ਸੀਗਾ ਤਾਂ ਮੇਰਾ ਰੋਣਾ ਨਿਕਲ ਆਇਆ। ਕੁਝ ਭੈਣਾਂ ਸਾਡੀਆਂ, ਧੀਆਂ ਸਾਡੀਆਂ, ਚੂੜੇ ਪਾਏ ਹੋਏ ਨੇ ਹੱਥਾਂ ਦੇ ਵਿੱਚ, ਕੁਰਲਾ ਰਹੀਆਂ, ਰੋ ਰਹੀਆਂ।
ਔਰ ਕਹਿ ਰਹੀਆਂ ਕਿ ਇਹਨੂੰ ਬਚਾ ਲਓ, ਕੋਈ ਦੋ ਘੁੱਟ ਪਾਣੀ ਇਹਦੇ ਪਾ ਦਿਓ। ਵੇਖੋ, ਜਿਹੜੇ ਉੱਥੇ ਬੰਦੇ ਬੈਠੇ ਆ, ਉਹ ਵਿਚਾਰੇ ਹੈਲਪਲੈਸ ਨੇ, ਵੀਡੀਓ ਤਾਂ ਬਣਾਈ ਜਾਂਦੇ ਨੇ ਪਰ ਪਾਣੀ ਨਹੀਂ ਪਿਆ ਸਕੇ। ਸੋ ਸਾਡੇ ਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਸਪੈਸ਼ਲੀ ਈਸਟਰਨ ਸਟੇਟ ਲੈ ਲਈਏ, ਨੈਕਸਲਾਈਟ ਹਮਲੇ ਔਰ ਜਿਹੜੇ ਅੱਤਵਾਦੀ ਹਮਲੇ ਹੋ ਰਹੇ ਆ, ShiromaniAkaliDal ਸਾਰੀ ਸਾਰੀ ਇਹਦਾ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹੈ। ਅੱਜ ਜਿਹੜਾ CandleMarch ਹੈ, ਇਹ ਉਹ ਰੂਹਾਂ ਕਰਕੇ, ਪਵਿੱਤਰ ਰੂਹਾਂ ਕਰਕੇ ਹੈ ਤੇ ਉਹ ਪਰਿਵਾਰਾਂ ਵਾਸਤੇ ਜਿਨ੍ਹਾਂ ਜਾਨਾਂ ਗਈਆਂ ਨੇ। ਅਸੀਂ ਜਿਵੇਂ ਗਰੇਵਾਲ ਸਾਹਿਬ ਨੇ ਦੱਸਿਆ ਕਿ ਇਹਨੂੰ ਪੋਲੀਟੀਕਲ ਮੋਟਿਵ ਨਾ ਲਿਆ ਜਾਵੇ। ਅੱਜ ਦੁਪਹਿਰੇ ਵੀ ਮੈਂ ਕਚਹਿਰੀ ਦੇ ਵਿੱਚ CandleMarch ਕੱਢ ਕੇ ਆਏ ਹਾਂ ਅਸੀਂ, ਸਾਡੇ ਪ੍ਰਧਾਨ ਸਾਹਿਬ ਤੇ ਸਾਰੀ ਐਗਜ਼ੈਕਟਿਵ ਨਾਲ ਸੀਗੀ। ਇਹ ਮਨੁੱਖਤਾ, ਸਾਡਾ ਆਪਸੀ ਭਾਈਚਾਰਾ ਔਰ ਅਸੀਂ ਦੁੱਖ ਸੁੱਖ ਦੇ ਸਾਂਝੇ ਹਾਂ। ਸਾਨੂੰ ਚਾਹੀਦਾ, ਸਾਰੇ ਸਾਰੇ ਲੁਧਿਆਣੇ ਨੂੰ ਚਾਹੀਦਾ, Punjab ਨੂੰ ਚਾਹੀਦਾ, ਹਿੰਦੁਸਤਾਨ ਨੂੰ ਚਾਹੀਦਾ, ਦੁਨੀਆ ਨੂੰ ਚਾਹੀਦਾ ਕਿ ਇਦਾਂ ਦੇ ਔਖੇ ਸਮੇਂ ਦੇ ਵਿੱਚ ਅਸੀਂ ਇਕੱਠੇ ਰਹੀਏ, ਇਕੱਠੇ ਰਹਿ ਕੇ ਜਿਹੜਾ ਅੱਤਵਾਦ ਹੈਗਾ ਇਹਦਾ ਡਟ ਕੇ ਮੁਕਾਬਲਾ ਕਰੀਏ, ਕਿਉਂਕਿ ਸਰਕਾਰਾਂ ਤਾਂ ਫੇਲ ਹੋ ਚੁੱਕੀਆਂ। Punjab 'ਚ ਹੀ ਰੋਜ਼ ਬੰਬ ਬਲਾਸਟ ਹੁੰਦੇ ਆ, ਥਾਣੇ ਤੱਕ ਬੰਬ ਬਲਾਸਟ ਹੋ ਗਏ ਆ ਕਹਿੰਦੇ। ਇਹ ਜਿਹੜੀ ਚੀਜ਼ਾਂ ਨੇ, ਸਾਨੂੰ ਇਹਦੇ ਤੇ ਲਾਅ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈਗੀ ਹੈ, ਇਹ ਕਿੱਥੇ J&K ਦੇ ਵਿੱਚ ਤਾਂ ਅਸੀਂ ਕਹਿੰਦੇ ਕਹਿੰਦੇ ਖਰਾਬ ਹੈ, ਸਾਡੇ Punjab 'ਚ ਹੀ ਬਹੁਤ ਖਰਾਬ ਹੋ ਚੁੱਕੀ ਹੈ। ਸੋ ਅੱਜ ਲਾਅ ਐਂਡ ਆਰਡਰ ਬਚਾਉਣ ਵਾਸਤੇ ਵੀ ਤੇ ਸਾਡੇ ਜਿਹੜੇ ਸ਼ਹੀਦ ਨੇ ਹੋਏ ਨੇ, ਉਹ ਸ਼ਹੀਦਾਂ ਵਾਸਤੇ ਅਸੀਂ ਸਾਰੇ CandleMarch ਕਰ ਰਹੇ ਹਾਂ।